ਜਿਹੜੀਆਂ ਔਰਤਾਂ ਕਮਾਉਂਦੀਆਂ ਨੇ, ਜੌਬਸ ਕਰਦੀਆਂ ਨੇ, ਪੈਸੇ ਕਮਾਉਂਦੀਆਂ ਨੇ, ਉਹ ਇਹ ਖਬਰ ਨੂੰ ਜ਼ਰੂਰ ਸੁਣ ਲਿਓ, ਕਿਉਂਕਿ HIGH COURT ਦੇ ਵੱਲੋਂ ਤੁਹਾਡੇ ਲਈ ਇੱਕ ਨਵਾਂ ਫੈਸਲਾ ਜਾਰੀ ਕਰ ਦਿੱਤਾ ਹੈ। ਇੱਕ HIGH COURT ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। HIGH COURT ਦਾ ਕਹਿਣਾ ਹੈ ਕਿ ਜਿਹੜੀਆਂ ਔਰਤਾਂ ਪੈਸੇ ਕਮਾਉਂਦੀਆਂ ਨੇ, ਪੈਸੇ ਕਮਾਉਣ ਦੀ ਸਮਰੱਥਾ ਰੱਖਦੀਆਂ ਨੇ, ਉਹ ਔਰਤਾਂ ਨੂੰ ਆਪਣੇ ਪਤੀ ਕੋਲੋਂ ਗੁਜ਼ਾਰਾ ਭੱਤਾ ਨਹੀਂ ਮੰਗਣਾ ਚਾਹੀਦਾ। ਯਾਨੀ ਕਿ ਜੇਕਰ ਹੁਣ ਤੁਸੀਂ ਪੈਸੇ ਕਮਾ ਰਹੇ ਹੋ ਤਾਂ ਤੁਹਾਨੂੰ ਪਤੀ ਕੋਲੋਂ ਪੈਸਿਆਂ ਦੀ ਡਿਮਾਂਡ ਨਹੀਂ ਕਰਨੀ ਚਾਹੀਦੀ ਹੈ। HIGH COURT ਦੇ ਵੱਲੋਂ ਬਿਆਨ ਦਿੱਤਾ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਜ਼ਰਾ ਧਿਆਨ ਨਾਲ ਇਸ ਖਬਰ ਨੂੰ ਜ਼ਰੂਰ ਸੁਣਿਓ। ਦੱਸ ਦਈਏ ਕਿ ਦਿੱਲੀ HIGH COURT ਨੇ ਕਿਹਾ ਕਿ ਕਮਾਉਣ ਵਾਲੀਆਂ ਜਿਹੜੀਆਂ ਔਰਤਾਂ ਸਮਰੱਥਾ ਰੱਖਦੀਆਂ ਨੇ, ਯੋਗ ਨੇ ਔਰਤਾਂ ਨੂੰ, ਉਹ ਔਰਤਾਂ ਨੂੰ ਆਪਣੇ ਪਤੀਆਂ ਤੋਂ ਅੰਤਰਿਮ ਗੁਜ਼ਾਰਾ ਭੱਤੇ ਦੀ ਮੰਗ ਨਹੀਂ ਕਰਨੀ ਚਾਹੀਦੀ ਹੈ। HIGH COURT ਦਾ ਕਹਿਣਾ ਹੈ ਕਿ ਕਾਨੂੰਨ ਵਿਹਲੇ ਬੈਠਣ ਲਈ ਉਤਸ਼ਾਹਿਤ ਨਹੀਂ ਕਰਦਾ। ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਆਰਪੀਸੀ ਦੀ ਇੱਕ ਧਾਰਾ 125 ਦੇ ਵਿੱਚ ਬੱਚਿਆਂ ਤੇ ਮਾਤਾ-ਪਿਤਾ ਦੀ ਪਾਲਣ ਪੋਸ਼ਣ 'ਚ ਪਤੀ ਪਤਨੀ ਵਿਚਾਲੇ ਬਰਾਬਰੀ ਬਣਾਈ ਰੱਖਣ ਅਤੇ ਪਤਨੀ ਬੱਚਿਆਂ ਅਤੇ ਮਾਤਾ-ਪਿਤਾ ਨੂੰ ਸੁਰੱਖਿਆ ਦੇਣ ਦੀ ਗੱਲ ਕਰਦੀ ਹੈ, ਪਰ ਇਹ ਵਿਹਲੇ ਬੈਠਣ ਰਹਿਣ ਨੂੰ ਉਤਸ਼ਾਹਿਤ ਨਹੀਂ ਦਿੰਦੀ ਹੈ। HIGH COURT ਨੇ ਇੱਕ ਔਰਤ ਦੀ ਉਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਜਿਸ ਵਿੱਚ ਉਸਨੇ ਵੱਖ ਹੋਏ ਪਤੀ ਤੋਂ ਅੰਤਰਿਮ ਗੁਜ਼ਾਰਾ ਭੱਤੇ ਦੀ ਮੰਗ ਨੂੰ ਰੱਦ ਕੀਤਾ ਔਰ ਸੰਬੰਧਿਤ ਹੇਠਲੀਆਂ ਅਦਾਲਤਾਂ ਨੇ ਹੁਕਮ ਨੂੰ ਚੁਣੌਤੀ ਦਿੱਤੀ ਹੈ। ਦੱਸ ਦਈਏ ਕਿ ਪਤਨੀ ਨੇ ਲਿਖੀ ਇੱਕ ਚਿੱਠੀ ਔਰ ਜਿਸ ਨੇ ਵਿੱਚ ਉਸਨੇ ਕਿਹਾ ਕਿ ਜਿਸ ਕੋਲ ਚੰਗੀ ਨੌਕਰੀ ਦਾ ਤਜਰਬਾ ਹੋਵੇ, ਉਸ ਨੂੰ ਸਿਰਫ ਆਪਣੇ ਪਤੀ ਤੋਂ ਗੁਜ਼ਾਰਾ ਭੱਤਾ ਅਤੇ ਵਿਹਲੇ ਨਹੀਂ ਬੈਠਣਾ ਰਹਿਣਾ ਚਾਹੀਦਾ। ਇਸ ਲਈ ਮੌਜੂਦਾ ਮਾਮਲੇ 'ਚ ਅੰਤਰਿਮ ਗੁਜ਼ਾਰਾ ਭੱਤੇ ਦੀ ਮੰਗ ਨੂੰ ਉਤਸ਼ਾਹਿਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਅਦਾਲਤ ਨੂੰ ਪਟੀਸ਼ਨ ਕੋਲ ਕਮਾਉਣ ਅਤੇ ਆਪਣੀ ਸਿੱਖਿਆ ਦਾ ਫਾਇਦਾ ਚੁੱਕਣ ਦੀ ਸਮਰੱਥਾ ਦੱਸੀ ਗਈ ਹੈ। ਯਾਨੀ ਕਿ ਹੁਣ ਇੱਕ ਔਰਤ ਨੇ ਪਟੀਸ਼ਨ ਪਾਈ ਸੀ, ਆਪਣੇ ਪਤੀ ਕੋਲ ਵੱਖ ਹੋ ਕੇ ਗੁਜ਼ਾਰਾ ਭੱਤੇ ਦੀ ਮੰਗ ਕੀਤੀ ਸੀ, ਤਾਂ ਪਰ ਕੋਰਟ ਦੇ ਵੱਲੋਂ ਇਹ ਕਿਹਾ ਗਿਆ, ਅਦਾਲਤ ਨੇ ਇਹ ਕਿਹਾ ਕਿ ਜੇਕਰ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੈਸੇ ਕਮਾਉਣ ਦੀ ਸਮਰੱਥਾ ਰੱਖਦੇ ਹੋ, ਤੇ ਤੁਹਾਨੂੰ ਆਪਣੇ ਪਤੀ ਕੋਲੋਂ ਗੁਜ਼ਾਰਾ ਭੱਤਾ ਮੰਗ ਕਰਨ ਦੀ ਜਿਹੜੀ ਆ ਉਹ ਨਹੀਂ ਜ਼ਰੂਰਤ ਹੈਗੀ ਹੈ। ਤਾਂ ਇਸ ਕਰਕੇ ਜੋ ਕਾਨੂੰਨ ਹੈ ਉਹ ਵਿਹਲੇ ਬੈਠਣ ਲਈ ਉਤਸ਼ਾਹਿਤ ਨਹੀਂ ਕਰਦਾ। ਤੁਸੀਂ ਪੜ੍ਹੇ ਲਿਖੇ ਹੋ, ਤੁਹਾਡੇ ਕੋਲ ਸਿੱਖਿਆ ਆ, ਤੁਸੀਂ ਆਪਣੇ ਪੈਸੇ ਕਮਾ ਸਕਦੇ ਹੋ, ਚਾਹੇ ਤੁਸੀਂ ਆਪਣੇ ਪਤੀ ਕੋਲੋਂ ਅਲੱਗ ਹੋ, ਤੁਹਾਡਾ ਤਲਾਕ ਹੋ ਗਿਆ, ਡਿਸਪਿਊਟ ਚੱਲ ਰਿਹਾ, ਪਰ ਤੁਸੀਂ ਉਸ ਤੋਂ ਬਾਅਦ ਆਪਣੇ ਪਤੀ ਕੋਲੋਂ ਗੁਜ਼ਾਰੇ ਭੱਤੇ ਦੀ ਮੰਗ ਨਹੀਂ ਕਰ ਸਕਦੇ ਹੋ। ਤੇ ਦਿੱਲੀ HIGH COURT ਨੇ ਵੱਡਾ ਫੈਸਲਾ ਸੁਣਾਇਆ। ਦਿੱਲੀ HIGH COURT ਦਾ ਕਹਿਣਾ ਹੈ ਕਿ ਜੇਕਰ ਪਤਨੀ ਪੜ੍ਹੀ ਲਿਖੀ ਹੈ, ਸਮਰੱਥਾ ਰੱਖਦੀ ਹੈ ਪੈਸੇ ਕਮਾਉਣ ਦੀ, ਜਾਂ ਫਿਰ ਉਹ ਕਮਾ ਵੀ ਰਹੀ ਹੈ, ਤਾਂ ਵੀ ਉਹ ਆਪਣੇ ਪਤੀ ਕੋਲੋਂ ਅਲੱਗ ਹੋਣ ਦੇ ਬਾਅਦ ਪੈਸੇ ਦੀ ਮੰਗ ਨਹੀਂ ਕਰ ਸਕਦੀ ਹੈ। ਤਾਂ ਇਸ ਪਟੀਸ਼ਨ ਨੂੰ ਕੋਰਟ ਦੇ ਵੱਲੋਂ ਖਾਰਿਜ ਕੀਤਾ ਗਿਆ। ਤਾਂ ਹੁਣ ਪਤਨੀਆਂ ਇਹ ਖਬਰਾਂ ਜ਼ਰੂਰ ਸੁਣ ਲਓ, ਕਿਉਂਕਿ ਦੱਸ ਦਈਏ ਕਿ ਹੁਣ HIGH COURT ਨੇ ਇੱਕ ਵੱਡੀ ਟਿੱਪਣੀ ਕੀਤੀ ਹੈ, ਦੋ ਟੁਕ ਜਿਹੜੇ ਕੀਤੀ ਹੈ ਉਹਨਾਂ ਨੇ, ਔਰ ਉਸ ਤੋਂ ਬਾਅਦ ਤੇ ਔਰਤਾਂ ਦੇ ਲਈ ਇੱਕ ਵੱਡਾ ਬਿਆਨ ਦਿੱਤਾ ਹੈ। ਤਾਂ ਜੇਕਰ ਔਰਤਾਂ ਪੜ੍ਹੀਆਂ ਲਿਖੀਆਂ ਨੇ, ਸਮਰੱਥਾ ਰੱਖਦੀਆਂ ਨੇ ਕਮਾਉਣ ਦਾ, ਤਾਂ ਪਤੀ ਤੋਂ ਅਲੱਗ ਹੋਣ ਤੋਂ ਬਾਅਦ ਉਹ ਗੁਜ਼ਾਰੇ ਭੱਤੇ ਦੀ ਮੰਗ ਨਹੀਂ ਕਰ ਸਕਦੀਆਂ। ਦਿੱਲੀ HIGH COURT ਨੇ ਇੱਕ ਔਰਤ ਦੀ ਪਟੀਸ਼ਨ ਨੂੰ ਰੱਦ ਕੀਤਾ। ਇੱਕ ਔਰਤ ਨੇ ਪਟੀਸ਼ਨ ਪਾਈ ਸੀ, ਗੁਜ਼ਾਰੇ ਭੱਤੇ ਦੀ ਮੰਗ ਕੀਤੀ ਔਰ ਉਹ ਪੜ੍ਹੀ ਲਿਖੀ ਔਰਤ ਹੈ, ਪਰ ਉਸ ਤੋਂ ਬਾਅਦ ਦਿੱਲੀ HIGH COURT ਦਾ ਵੱਡਾ ਬਿਆਨ ਸਾਹਮਣੇ ਆਇਆ। ਇਸ ਬਾਬਤ ਤੁਸੀਂ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਆ HIGH COURT ਦੇ ਇਸ ਫੈਸਲੇ ਬਾਰੇ, ਜਾਂ ਫਿਰ ਕੀ ਕੁਝ ਪ੍ਰਤੀਕਿਰਿਆ, ਜ਼ਰੂਰ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ। ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ The TV NRI ਦੇ ਨਾਲ।